ਆ ਜਾਓ, ਆ ਜਾਓ, ਆ ਜਾਓ। ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਟੀਮ ਅੱਜ ਪ੍ਰਾਚੀਨ ਰਾਮ ਮੰਦਿਰ, ਜਿਹਦਾ ਕਿ ਹੁਣ ਨਵੀਨੀਕਰਨ ਹੋ ਗਿਆ, ਸੌਂਦਰਿਆਕਰਨ ਹੋ ਗਿਆ ਵਾ, ਆਧੁਨਿਕੀਕਰਨ ਹੋ ਗਿਆ ਤੇ ਭਵਿਆ ਤੇ ਦਾਰਸ਼ਨਿਕ ਮੰਦਿਰ ਹੈ ਜਿਹੜਾ ਉਹ ਬਣ ਕੇ ਤਿਆਰ ਹੋ ਚੁੱਕਿਆ ਹੈ, ਜਿਹਨੂੰ ਲੈ ਕੇ ਪੂਰੇ ਸ਼ਹਿਰ ਦੇ ਵਿੱਚ ਉਤਸ਼ਾਹ ਦਾ, ਸ਼ਰਧਾ ਦਾ ਮਾਹੌਲ ਹੈ। ਉੱਤੇ ਹੀ ਸਾਰੇ ਸ਼ਹਿਰ ਵੀ ਅੱਜ ਰਾਮਮय ਹੋ ਚੁੱਕਿਆ ਵਾ। 9 ਤਰੀਕ ਤੋਂ ਲੈ ਕੇ 14 ਤਰੀਕ ਤੱਕ ਅਲੱਗ-ਅਲੱਗ ਸਮਾਗਮ ਨੇ, ਜਿਹਦੇ ਵਿੱਚ ਅੱਜ ਕਲਸ਼ ਯਾਤਰਾ ਤੇ ਸ਼ੋਭਾ ਯਾਤਰਾ ਰੱਖੀ ਗਈ ਹੈ। ਉਵੇਂ ਹੀ ਅਲੱਗ-ਅਲੱਗ ਜਿਹੜੇ ਪ੍ਰੋਟੋਕਾਲ ਨੇ ਉਹ ਉਲੀਕੇ ਗਏ ਨੇ ਤੇ 14 ਤਰੀਕ ਨੂੰ ਪ੍ਰੋਪਰ ਢੰਗ ਦੇ ਨਾਲ ਮੂਰਤੀ ਸਥਾਪਨਾ ਤੋਂ ਬਾਅਦ ਜਿਹੜਾ ਮੰਦਿਰ ਹੈ ਆਮ ਲੋਕਾਂ ਦੇ ਲਈ ਖੋਲ੍ਹ ਦਿੱਤਾ ਜਾਊਗਾ, ਤਾਂ ਕਿ ਆਮ ਲੋਕ ਵੀ ਇਸ ਦਰਸ਼ਨੀय ਮੰਦਿਰ ਦੇ ਵਿੱਚ ਨਤਮਸਤਕ ਹੋ ਸਕਣ। ਉਸੇ ਲੜੀ ਤਹਿਤ ਸਾਡੇ ਸ਼ਹਿਰ ਦੀਆਂ ਬੜੀਆਂ ਨਾਮਵਰ ਸ਼ਖਸੀਅਤਾਂ ਅਲੱਗ-ਅਲੱਗ ਧਾਰਮਿਕ ਤੇ ਸਮਾਜ ਸੇਵੀ ਸੰਸਥਾਨਾਂ ਤੋਂ ਪਹੁੰਚੀਆਂ ਨੇ, ਜਿਹੜੀਆਂ ਕਿ ਹਮੇਸ਼ਾ ਸਾਡੇ ਸ਼ਹਿਰ ਦੇ ਧਾਰਮਿਕ ਕੰਮਾਂ ਦੇ ਵਿੱਚ ਆਪਣੇ ਸਭ ਤੋਂ ਅੱਗੇ ਹੋ ਕੇ ਆਪਣਾ ਕੰਟਰੀਬਿਊਸ਼ਨ ਦਰਜ ਕਰਾਉਂਦੀਆਂ ਨੇ। ਆ ਉਹਨਾਂ ਤੋਂ ਜਾਣਦੇ ਹਾਂ। ਸਾਡੇ ਨਾਲ ਪੁਰੀ ਸਾਹਿਬ ਖੜੇ ਨੇ, ਬਹੁਤ ਹੀ ਸਤਿਕਾਰਯੋਗ, ਤੇ ਇਸ ਰਾਮ ਮੰਦਿਰ ਦਾ ਜਿਹੜਾ ਆਧੁਨਿਕੀਕਰਨ ਆ ਉਹਦੇ 'ਚ ਵੀ ਬੜਾ ਵਾਈਟਲ ਕੰਟਰੀਬਿਊਸ਼ਨ ਆ ਉਹਨਾਂ ਦਾ। ਸਰ, ਬਹੁਤ ਵਧਾਈ ਦੇ ਪਾਤਰ ਹੋ ਤੁਸੀਂ ਅੱਜ। ਤੇ ਅੱਜ ਪੁਰੀ ਸਾਹਿਬ, ਪਤਾ ਸਰ, ਅੱਜ ਤੁਸੀਂ ਜਦ ਦੇਖ ਰਹੇ ਹੋ ਕਿ ਬਹੁਤ ਵਧੀਆ ਜਿਹੜਾ ਸਿਸਟਮ ਹੈ ਆਪਣੇ ਪ੍ਰੋਪਰ ਵੇ ਆਊਟ ਤੇ ਚੱਲ ਚੁੱਕਿਆ, ਤਾਂ ਅੱਜ ਸਰ ਤੁਸੀਂ ਇਸ ਸ਼ੁਭ ਮੌਕੇ ਤੇ ਕੀ ਕਹੋਗੇ?
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਪ੍ਰਭੂ ਰਾਮ ਦੀ ਕਿਰਪਾ ਨਾਲ 9 ਅਪ੍ਰੈਲ ਨੂੰ ਸਾਡੀ ਕਲਸ਼ ਯਾਤਰਾ ਸੰਸਕ੍ਰਿਤ ਕਾਲਜ ਤੋਂ ਸ਼ੁਰੂ ਹੋ ਕੇ ਭਗਵਾਨ ਰਾਮ ਦੇ ਮੰਦਿਰ ਤੱਕ ਪਹੁੰਚ ਚੁੱਕੀ ਹੈ। ਭਗਵਾਨ ਦਾ ਨਾਮ ਦਾ ਗੁਣਗਾਨ ਕਰਦੇ ਹੋਏ ਸਾਰੇ ਸ਼ਹਿਰ ਵਾਸੀ ਬੜੇ ਧੂਮਧਾਮ ਨਾਲ, ਬੜੀ ਸ਼ਰਧਾ ਨਾਲ ਮੰਦਿਰ ਤੱਕ ਪਹੁੰਚੇ ਹੈ। ਮੈਂ ਸਾਰੇ ਆਪਣੀ ਟੀਮ ਦਾ, ਸਾਰੇ ਸ਼ਹਿਰ ਦਾ ਔਰ ਜਿੰਨੇ ਵੀ ਸਾਡੇ ਨਾਲ ਚੱਲੇ ਨੇ, ਭਗਵਾਨ ਰਾਮ ਦੇ ਨਾਲ ਚੱਲੇ ਹੈ, ਉਹਨਾਂ ਦਾ ਸਾਰਿਆਂ ਦਾ ਇੱਕ ਤਾਂ ਬਹੁਤ ਬਹੁਤ ਧੰਨਵਾਦ ਕਰੂੰਗਾ। ਔਰ ਅੱਜ ਮੈਂ ਇਹ ਸੋਚਦਾ ਵੀ ਸਾਡੀ ਸ਼ੋਭਾ ਯਾਤਰਾ ਵੀ ਸਾਡੇ ਸ਼ਹਿਰ ਵਾਸੀ ਬੜੀ ਵੱਧ ਚੜ੍ਹ ਕੇ ਔਰ ਬੜੀ ਧੂਮਧਾਮ ਨਾਲ ਮਨਾਈ ਜਾਊਗੀ ਔਰ ਬਹੁਤ ਲੰਗਰ ਲੱਗੇ ਹੋਏ ਹੈ ਔਰ ਬਹੁਤ ਹੀ ਭਗਵਾਨ ਦਾ ਨਾਮ ਲਿਆ ਜਾ ਰਿਹਾ। ਜੈ ਸ਼੍ਰੀ ਰਾਮ।
Thank you ਜੀ। ਸ਼ਰਧਾ, ਉਤਸ਼ਾਹ, ਉਲਾਸ, ਤੁਸੀਂ ਉਹ ਸਾਰੀ ਚੀਜ਼ ਦਾ ਜਿਹੜਾ ਮਿਕਸਚਰ ਹੈ ਦੇਖ ਸਕਦੇ ਹੋ। ਸਾਡੇ ਨਾਲ ਖੰਨਾ ਸਾਹਿਬ ਵੀ ਖੜੇ ਨੇ। ਸਰ, ਆਪਾਂ ਦੇਖਿਆ ਹੋਇਆ ਕਿ ਸ਼ਹਿਰ ਲਈ ਬਹੁਤ ਵੱਡਾ ਦਿਨ ਹੈ ਸਰ, ਕਿਉਂਕਿ ਇਹਨਾਂ ਮੰਦਰਾਂ ਦੇ ਨਾਲ ਆਪਾਂ ਲੋਕਾਂ ਦੀ ਜਿੱਥੇ ਭਾਵਨਾਵਾਂ ਜੁੜੀਆਂ, ਆਪਣੀਆਂ ਸ਼ਰਧਾ ਜੁੜੀਆਂ, ਆਪਣੇ ਇਤਿਹਾਸ ਵੀ ਜੁੜੇ ਹੋਏ ਨੇ। ਤਾਂ ਸਰ, ਅੱਜ ਜਦੋਂ ਬਹੁਤ ਵਧੀਆ 9 ਤੋਂ 14 ਵਾਲਾ ਪ੍ਰੋਗਰਾਮ ਸਟਾਰਟ ਹੋ ਚੁੱਕਿਆ, ਬੜੇ ਲੋਕਾਂ ਦਾ ਸੁਪਨਾ ਪੂਰਾ ਹੋ ਚੁੱਕਿਆ ਤੇ ਆਪਾਂ ਲੋਕ ਆਪਣੇ ਧਾਰਮਿਕ ਆਧਾਰ ਦੇ ਉੱਤੇ ਜਿਹੜੀਆਂ ਆਪਣੀਆਂ ਸੰਸਕ੍ਰਿਤੀ ਹੈ ਉਸ ਦੀ ਪਾਲਣਾ ਕਰਦੇ ਹੋਏ ਅੱਗੇ ਵਧ ਰਹੇ ਹਾਂ, ਤਾਂ ਤੁਸੀਂ ਇਸ ਮੌਕੇ ਤੇ ਕੀ ਕਹੋਗੇ?
ਜੈ ਸ਼੍ਰੀ ਰਾਮ। ਪਹਿਲਾਂ ਤਾਂ ਮੈਂ AV18 ਦਾ ਧੰਨਵਾਦ ਕਰਦਾ, ਆਪਣਾ ਸੂਰਤ ਕੱਢ ਕੇ ਸਾਡੇ ਇੱਥੇ ਆਏ। ਬਾਕੀ ਇਹ ਸ਼ੋਭਾ ਯਾਤਰਾ ਕੱਢ ਰਹੇ ਆ, ਮੰਦਰ ਸਾਡਾ ਪੂਰਾ ਹੋ ਗਿਆ, ਬਹੁਤ ਖੁਸ਼ੀ ਦੀ ਗੱਲ ਹੈ। ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਡੀ ਇੰਨੀ ਮਦਦ ਕੀਤੀ ਉਹਨੇ। ਅੱਗੇ ਨੂੰ ਵੀ ਅਸੀਂ ਆਸ ਰੱਖਦੇ ਵੱਧ ਤੋਂ ਵੱਧ ਸਾਡੀ ਮਦਦ ਕਰਨਗੇ। ਧੰਨ ਮਨ ਧਨ ਨਾਲ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
Thank you very much ਜੀ। ਸਾਡੇ ਨਾਲ ਦਵਾਰਕਾ ਜੀ ਵੀ ਖੜੇ ਨੇ। ਸਰ, ਆਪਾਂ ਦੇਖਿਆ ਵਾ ਕਿ ਬਹੁਤ ਅੱਜ ਧਾਰਮਿਕ ਮਾਹੌਲ ਹੈ ਜੀ, ਆਪਣੇ ਆਪ 'ਚ ਬੜਾ ਡਿਵਾਈਨ ਇੱਕ ਮਹਿਸੂਸ ਹੈ, ਹਰੇਕ ਬੰਦੇ 'ਚ ਫੀਲ ਆ ਰਿਹਾ। ਮੇਨ ਗੱਲ ਆਪਣੇ ਸ਼ਹਿਰ ਦੀ ਭਾਈਚਾਰਕ ਸਾਂਝ ਲਈ ਵੀ ਬਹੁਤ ਮਜ਼ਬੂਤੀ ਦੀ ਗੱਲ ਹੈ। ਤਾਂ ਸਰ, ਤੁਸੀਂ ਅੱਜ ਇਸ ਜਿਹੜਾ ਸ਼ੁਭ ਮੌਕਾ ਇਸ ਤੇ ਕੀ ਕਹੋਗੇ?
ਸਭ ਤੋਂ ਪਹਿਲਾਂ ਵਿੱਕੀ ਵਡੇਰਾ ਜੀ ਔਰ ਵਾਲੀਆ ਜੀ ਦਾ ਬਹੁਤ ਬਹੁਤ ਧੰਨਵਾਦ। 2.5 ਸਾਲ ਤੋਂ ਲਗਭਗ ਅਣਥੱਕ ਮਿਹਨਤ ਤੋਂ ਬਾਅਦ ਇਹ ਸਰੂਪ ਤਿਆਰ ਹੋਇਆ। ਥੋੜ੍ਹੀ ਬਹੁਤ ਤਿਆਰੀ ਚੱਲ ਰਹੀ ਹੈ। ਉਮੀਦ ਆ ਅਸੀਂ 14 ਤਰੀਕ ਨੂੰ ਜਦ ਭਗਵਾਨ ਬਿਰਾਜਣਗੇ ਤਾਂ ਕਰ ਦਾਂਗੇ, ਤਿਆਰੀ ਪੂਰੀ ਹੋ ਜਾਏਗੀ ਸ਼ਹਿਰ ਦੇ ਸਹਿਯੋਗ ਨਾਲ। ਅਤੇ ਸਾਡੀ ਟੀਮ ਦੱਤਾ ਜੀ, ਖੰਨਾ ਜੀ, ਪੁਰੀ ਸਾਹਿਬ, ਸੁਬੋਧ ਜੀ, ਵਿਕਾਸ ਅਗਰਵਾਲ ਜੀ, ਸਾਰਿਆਂ ਨੇ ਜੀ ਤੋੜ ਕੇ ਮਿਹਨਤ ਕੀਤੀ ਹੈ। ਹੋਰ ਵੀ ਸਾਰਿਆਂ ਦੇ ਨਾਮ ਲੈਣੇ ਪੋਸੀਬਲ ਨਹੀਂ। ਸ਼ਹਿਰ ਨੂੰ ਇੱਕ ਭਵਯ ਮੰਦਰ, ਜੋ ਮਾਡਰਨ ਮੰਦਰ ਹੋਏਗਾ, ਪੁਰਾਤਨ ਔਰ ਮਾਡਰਨ ਦਾ ਸੰਯੋਗ ਰਹੇਗਾ। ਸਾਰੇ ਰੀਤੀ ਰਿਵਾਜ ਅਸੀਂ ਵਿਧੀ ਨਾਲ ਮਨਾਵਾਂਗੇ ਅਤੇ ਸਾਰੇ ਸ਼ਹਿਰ ਨੂੰ ਇਸ 'ਤੇ ਗਰਵ ਹੋਏਗਾ। ਇਹੀ ਕਹਿੰਦੇ ਹੋਇਆ ਮੈਂ ਤੁਹਾਡਾ ਧੰਨਵਾਦ ਕਰਦਾ।
Thank you very much ਜੀ। ਸਾਡੇ ਨਾਲ ਰਾਜਕੁਮਾਰ ਮੈਨਰੋ ਸਾਹਿਬ ਵੀ ਨੇ, ਜਿੱਥੇ ਸਾਡੇ ਸ਼ਹਿਰ ਦੇ ਵਿਖਿਆਤ ਪੱਤਰਕਾਰ ਨੇ, ਉੱਥੇ ਹੀ ਧਾਰਮਿਕ ਅਤੇ ਸਮਾਜ ਸੇਵੀ ਸੰਸਥਾਨਾਂ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਦਿੰਦੇ ਨੇ। ਮੈਨਰੋ ਸਾਹਿਬ, ਆਪਾਂ ਦੇਖਿਆ ਸਨਾਤਨ ਦੇ ਲਈ, ਸਾਡੇ ਸ਼ਹਿਰ ਦੇ ਲਈ ਬਹੁਤ ਵੱਡਾ ਦਿਨ ਹੈ, ਤਾਂ ਸਰ ਅੱਜ ਇਸ ਸ਼ੁਭ ਮੌਕੇ ਤੇ ਤੁਸੀਂ ਕੀ ਕਹੋਗੇ?
ਬੜੀ ਪਹਿਲਾਂ ਤਾਂ ਤੁਸੀਂ ਤੇ ਵਿੱਕੀ ਜੀ ਤੇ ਪੂਰੀ ਸੰਗਤ ਆਓ ਇੱਕ ਪ੍ਰਭੂ ਰਾਮ ਦਾ ਜੈਕਾਰਾ ਲਾਈਏ, ਕਿਉਂਕਿ ਅੱਜ ਪ੍ਰਭੂ ਰਾਮ ਸਾਕਸ਼ਾਤ ਸਾਡੇ ਖੰਨੇ ਦੇ ਵਿੱਚ ਪਹੁੰਚੇ ਨੇ। ਜੈਕਾਰਾ ਸ਼੍ਰੀ ਰਾਮ ਜੀ ਦਾ। ਜੈ ਸ਼੍ਰੀ ਰਾਮ। ਜੈ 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 ਸ਼੍ਰੀ ਰਾਮ। ਬੜੀ ਸਭ ਤੋਂ ਜ਼ਿਆਦਾ ਵਧਾਈ ਦੇ ਪਾਤਰ ਨੇ ਮੰਦਰ ਪ੍ਰਬੰਧਕ ਕਮੇਟੀ। ਕਹਿੰਦੇ ਮੰਦਰ ਬਣਾਉਣ ਦੀ ਤਮੰਨਾ ਹਰ ਇੱਕ ਦੇ ਦਿਲ 'ਚ ਹੁੰਦੀ ਹੈ, ਉਹਨੂੰ ਨੇਪਰੇ ਚਾੜ੍ਹਨਾ ਔਰ ਐਸਾ ਭਵਿਆ ਮੰਦਰ ਖੰਨੇ 'ਚ ਬਣਾਉਣਾ। ਦੇਖੋ ਲੋਕੀ ਗੱਲਾਂ ਵੀ ਬਹੁਤ ਕਰਦੇ ਨੇ। ਮੈਂ ਕਹਿੰਦਾ ਐਸੇ ਲੋਕਾਂ ਨੂੰ ਮੈਂ ਫੇਰ ਇਸ ਵਾਰ ਪਹਿਲਾਂ ਵੀ ਸੁਚੇਤ ਕੀਤਾ ਸੀ, ਹੁਣ ਵੀ ਕਰਦਾ ਕਿ ਆਪਾਂ ਸਾਰੇ ਰਾਮ ਦੇ ਹੈ ਨਾ ਬੰਸ ਹੈ। ਆਪਾਂ ਰਾਮ ਦੀ ਜਦੋਂ ਕੋਈ ਚੀਜ਼ ਗੱਲ ਆਉਂਦੀ ਹੈ ਜਾਂ ਰਾਮ ਵਾਸਤੇ ਕੋਈ ਗੱਲ ਚੱਲਦੀ ਹੈ ਤਾਂ ਆਪਾਂ ਸਾਰੇ ਅੱਗੇ ਵੱਧ ਕੇ ਚੱਲੀਏ। ਖੰਨਾ ਸ਼ਹਿਰ ਬਹੁਤ ਬੜੀ ਪਪੂਲਰ ਜਿਹੜੀ ਹਿੰਦੂ ਹੈ, ਬਹੁਤ ਬੜੀ ਸੰਖਿਆ 'ਚ ਹੈ, ਲੇਕਿਨ ਜਦੋਂ ਕੋਈ ਯਾਤਰਾ ਦੀ ਗੱਲ ਹੁੰਦੀ ਹੈ, ਜਦ ਐਸੇ ਸਮਾਗਮ ਹੁੰਦੇ ਨੇ ਤਾਂ ਆਪਾਂ ਥੋੜ੍ਹਾ ਪਿੱਛੇ ਹਟ ਜਾਂਦੇ ਹਾਂ। ਆਪਾਂ ਹੋਰ ਕੌਮਾਂ ਦੇਖਦੇ ਹਾਂ, ਜਦੋਂ ਕੋਈ ਯਾਤਰਾ ਨਿਕਲਦੀ ਹੈ ਤਾਂ ਪਤਾ ਲੱਗਦਾ ਕਿ ਸ਼ਹਿਰ ਦੇ ਵਿੱਚ ਕੋਈ ਯਾਤਰਾ ਨਿਕਲ ਰਹੀ ਹੈ। ਮੈਂ ਸਾਡੇ ਜਿੰਨੇ ਵੀ ਸਨਾਤਨੀ ਨੇ, ਮੈਂ ਸਾਰਿਆਂ ਨੂੰ ਨਿਵੇਦਨ ਕਰਦਾ ਕਿ ਸ਼ਹਿਰ ਦੇ ਵਿੱਚ ਜਦੋਂ ਵੀ ਕੋਈ ਐਸਾ ਭਵਿਆ ਯਾਤਰਾ ਨਿਕਲਦੀਆਂ ਨੇ, ਸੁਨੇਹਾ ਸਾਰਿਆਂ ਵਾਸਤੇ ਹੁੰਦਾ ਹੈ। ਇਹ ਨਾ ਸਮਝੋ ਕਿ ਸਾਨੂੰ ਕਾਰਡ ਨਹੀਂ ਮਿਲਿਆ, ਸਾਨੂੰ ਸੁਨੇਹਾ ਨਹੀਂ ਮਿਲਿਆ। ਜਦੋਂ ਸੁਨੇਹਾ WhatsApp ਦੇ ਉੱਪਰ ਆ ਗਿਆ ਜਾਂ ਹੋਰ ਸੋਸ਼ਲ ਮੀਡੀਆ ਦੇ ਉੱਪਰ ਆਉਂਦਾ ਹੈ ਤਾਂ ਆਪਾਂ ਇਹ ਸਮਝ ਕੇ ਚੱਲੀਏ ਕਿ ਪ੍ਰਭੂ ਰਾਮ, ਜਿਵੇਂ ਅੱਜ ਪ੍ਰਭੂ ਰਾਮ ਸਾਡੇ ਮੰਦਿਰ ਦੇ ਵਿੱਚ ਆ ਰਹੇ ਨੇ, ਅੱਜ ਜਿਹੜੀ ਯਾਤਰਾ ਨਿਕਲ ਰਹੀ ਹੈ 14 ਤਰੀਕ ਨੂੰ ਪ੍ਰਭੂ ਨੇ ਇਸ ਮੰਦਿਰ ਦੇ ਵਿੱਚ ਆਉਣਾ ਹੈ। ਔਰ ਮੈਂ ਇੱਕ ਵਾਰ ਕਹੂੰਗਾ ਬਾਲੀਆ ਜੀ, ਇਸ ਮੰਦਿਰ ਦੇ ਦਰਸ਼ਨ ਜ਼ਰੂਰ ਕਰਾਇਓ। ਬਾਹਰੋਂ ਹੀ ਮੰਦਿਰ ਐਸਾ ਲੱਗ ਰਿਹਾ ਕਿ ਜਿਵੇਂ ਅਯੋਧਿਆ ਹੀ ਉਰੇ ਆ ਗਈ ਹੈ। ਮੈਂ ਕਹਿ ਸਕਦਾ ਕਿ ਅਯੋਧਿਆ ਤੋਂ ਬਾਅਦ ਪ੍ਰਭੂ ਰਾਮ ਜੇ ਹੈ ਤਾਂ ਖੰਨੇ ਸ਼ਹਿਰ ਦੇ ਵਿੱਚ ਹੈ। ਜੈ ਸ਼੍ਰੀ ਰਾਮ।
ਬਹੁਤ ਵਧੀਆ ਅਲਫਾਜ਼ਾਂ ਦੀ ਵਰਤੋਂ ਕੀਤੀ ਮੈਨਰੋ ਸਾਹਿਬ ਨੇ। ਸਾਡੇ ਨਾਲ ਮਿੱਤਲ ਸਾਹਿਬ ਵੀ ਖੜੇ ਨੇ। ਮਿੱਤਲ ਸਾਹਿਬ, ਆਪਾਂ ਦੇਖਿਆ ਵਾਕਈ ਜੀ ਭਵਿਆ ਦਰਸ਼ਨੀਏ ਤੇ ਮੇਨ ਗੱਲ ਆਪਣੇ ਸੰਸਕਾਰ ਤੇ ਆਪਣਾ ਇਤਿਹਾਸ, ਆਪਣੇ ਜਿਹੜੇ ਰੀਤੀ ਰਿਵਾਜ ਨੇ ਉਹ ਇਹਨਾਂ ਚੀਜ਼ਾਂ ਨਾਲ ਜੁੜੇ ਹੋਏ ਨੇ। ਸਨਾਤਨ ਦੇ ਲਈ, ਸਾਡੇ ਸ਼ਹਿਰ ਲਈ ਅੱਜ ਬੜੇ ਮਾਣ ਦੀ ਗੱਲ ਹੈ। ਤਾਂ ਸਰ ਤੁਸੀਂ ਅੱਜ ਇਸ ਸ਼ੁਭ ਮੌਕੇ ਦੇ ਉੱਤੇ ਕੀ ਕਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਵੀ ਪਹਿਲਾਂ ਤਾਂ ਸਾਰੇ ਆਪਾਂ ਜੈ ਸ਼੍ਰੀ ਰਾਮ ਦਾ ਨਾਅਰਾ ਲਾਈਏ। ਜੈ ਰਾਮ, ਸਾਡੀ ਗੱਲ ਪਹੁੰਚਾਉਣ ਲਈ ਵਿੱਕੀ ਵਡੇਰਾ ਜੀ ਤੇ ਹਰਪ੍ਰੀਤ ਵਾਲੀਆ ਦਾ ਬਹੁਤ ਬਹੁਤ ਧੰਨਵਾਦ। ਆਹਵਾਨ ਕਰਦਾ ਸਾਰੇ ਪਰ ਰਾਮ ਭਗਤਾਂ ਦਾ, ਕਿਉਂਕਿ ਹੁਣ ਯਾਤਰਾ ਸ਼ੁਰੂ ਹੋਣੀ ਹੈ, ਸ਼ੋਭਾ ਯਾਤਰਾ, ਔਰ ਭਗਵਾਨ ਰਾਮ ਸਾਡੇ ਵਿੱਚ ਪਧਾਰ ਚੁੱਕੇ ਨੇ। ਆਪਾਂ ਨੇ ਸਾਰਿਆਂ ਨੇ ਸ਼ੋਭਾ ਯਾਤਰਾ 'ਚ ਭਗਵਾਨ ਰਾਮ ਜੀ ਦਾ ਆਸ਼ੀਰਵਾਦ ਲੈਣਾ ਹੈ। ਮੇਰੇ ਦਾਦਾ ਦਾਦੀ ਕਿਹਾ ਕਰਦੇ ਸੀ ਵੀ ਇਸ ਮੰਦਿਰ ਦੇ ਵਿੱਚ 33 ਕਰੋੜ ਦੇਵੀ ਦੇਵਤਿਆਂ ਦਾ ਵਾਸ ਹੈ। ਇਹ ਮੈਂ ਪ੍ਰਤੱਖ ਪ੍ਰਮਾਣ ਦੇ ਸਕਦੀ ਹਾਂ, ਮੇਰੀ ਦਾਦੀ ਕਿਹਾ ਕਰਦੀ ਸੀ। ਔਰ 101 ਇੱਕ ਅੱਠ ਪਰਿਕਰਮਾ ਇਹਦੀਆਂ ਕਰਕੇ ਹਰ ਵਾਰੀ ਉਹਨੇ ਜਾਣੀਆਂ, ਤੇ ਮੈਂ ਉਹ ਸੰਸਕਾਰਾਂ ਨਾਲ ਬੰਨਿਆ ਹੋਇਆ। ਮੈਂ ਸੁਪਨਾ ਦੇਖਿਆ ਵੀ ਰਾਮ ਮੰਦਰ ਬਣਾਉਣਾ, ਤੇ ਮੈਂ ਆਪਣੇ ਨਾਲ ਭਗਵਾਨ ਦੇ ਇਹ ਰਾਮ ਭਗਤਾਂ ਨੂੰ ਰਿਕੁਐਸਟ ਕੀਤੀ ਵੀ ਆਪਾਂ ਨੇ ਰਾਮ ਮੰਦਰ ਬਣਾਉਣਾ। ਇਹ ਸਾਰੇ ਮੇਰੇ ਨਾਲ ਹੁੰਮ ਹੁਮਾ ਕੇ ਰਾਜੀ ਹੋ ਗਏ, ਤੇ ਅੱਜ ਰਾਮ ਭਗਤਾਂ ਨੇ ਇਹ ਰਾਮ ਮੰਦਰ ਬਣਾਉਣ ਦੀ ਬਹੁਤ ਬੜੀ ਜਿਹੜੀ ਇੱਕ ਤਪੱਸਿਆ ਸੀ, ਉਹ ਪੂਰੀ ਕਰਨ ਜਾ ਰਹੇ ਨੇ। ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਆਹਵਾਨ ਹੈ ਵੀ ਸ਼ੋਭਾ ਯਾਤਰਾ 'ਚ ਵੀ ਆਉਣ, ਤੇ 14 ਤਰੀਕ ਨੂੰ ਜਦੋਂ ਰਾਮ ਜੀ ਨੇ ਇੱਥੇ ਆ ਕੇ ਵਿਰਾਜਮਾਨ ਹੋਣਾ, ਤਾਂ ਉਹਨਾਂ ਦਾ ਰੂਪ ਦੇਖਣ ਵੀ ਜ਼ਰੂਰ ਆਉਣ ਔਰ ਆਸ਼ੀਰਵਾਦ ਲੈਣ। ਮੈਂ ਗਰੰਟੀ ਕਰਦਾ, ਜਿਹੜਾ ਇੱਥੇ ਆਪਣੇ ਦਿਲੋਂ ਨਤਮਸਤਕ ਹੋਏਗਾ, ਉਹਨੂੰ ਮਨੋਕਾਮਨਾ ਉਹਦੀਆਂ ਪੂਰੀਆਂ ਹੋਣਗੀਆਂ। ਜੈ
ਜੈ ਸ਼੍ਰੀ ਰਾਮ ਜੀ। ਜਿਵੇਂ ਕਿ ਤੁਸੀਂ ਸਾਰਿਆਂ ਦਾ ਉਤਸ਼ਾਹ ਦੇਖ ਸਕਦੇ ਹੋ, ਸ਼ਰਧਾ, ਸਾਡੇ ਸੰਸਕਾਰ, ਸਾਡੇ ਰੀਤੀ ਰਿਵਾਜ ਤੇ ਸਾਡੀਆਂ ਪਰੰਪਰਾਵਾਂ, ਇਹੀ ਸਾਡਾ ਮੂਲ ਹੈ, ਜਿਹੜੇ ਕਿ ਸਾਨੂੰ ਭਾਈਚਾਰਕ ਸਾਂਝ ਵਿੱਚ ਵੀ ਜੋੜਦੀਆਂ ਨੇ ਤੇ ਸਨਾਤਨ ਨੂੰ ਸਰਵੋੱਚ ਬਣਾਉਂਦੀਆਂ ਨੇ। ਸਾਡੇ ਨਾਲ ਸਾਡੇ ਬਹੁਤ ਹੀ ਨਜ਼ਦੀਕੀ ਅਗਰਵਾਲ ਸਾਹਿਬ ਖੜੇ ਨੇ। ਸਰ, ਦੇਖਿਆ ਪਿਆ ਬਹੁਤ ਹਾਰਡ ਵਰਕ, ਪਿੱਛੇ ਜੇ ਤੁਹਾਡਾ ਵੀ ਸ਼ਡਿਊਲ ਬੜਾ ਬਿਜ਼ੀ ਰਿਹਾ, ਕਿਉਂਕਿ ਬੜੀ ਚੀਜ਼ ਨੂੰ ਤੁਸੀਂ ਬਾਰੀਕੀ ਨਾਲ ਵਾਚ ਕੀਤਾ ਤੇ ਉਹ ਚੀਜ਼ ਦਾ ਅੱਜ ਪੋਜ਼ਿਟਿਵ ਨਤੀਜਾ ਸਭ ਦੇ ਸਾਹਮਣੇ ਆ। ਤਾਂ ਸਰ, ਅੱਜ ਜਦ ਤੋਂ ਇਹ ਪ੍ਰੋਗਰਾਮ ਸਟਾਰਟ ਹੋ ਰਹੇ ਨੇ, ਤੁਸੀਂ ਇਸ ਮੌਕੇ ਤੇ ਸ਼ਹਿਰ ਵਾਸੀਆਂ ਨੂੰ, ਸਨਾਤਨ ਵਾਸੀਆਂ ਨੂੰ ਕੀ ਮੈਸੇਜ ਦਵੋਗੇ?
ਪਹਿਲੇ ਤਾਂ ਸਾਰਿਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ, ਖੰਨਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਪ੍ਰਭੂ ਰਾਮ ਦੀ ਕਿਰਪਾ ਹੋਈ ਹੈ। ਇਹ 150 ਸਾਲ ਪੁਰਾਣੀ ਧਰਤੀ ਹੈ ਇਹ, ਜਿੱਥੇ ਇੱਥੇ ਪਾਠ ਪੂਜਾ ਚੱਲਦੀ ਹੈ। ਔਰ ਅਸੀਂ ਤਾਂ ਜੰਮੇ ਪਲੇ ਖੇਲੇ ਇੱਥੇ ਹੈ, ਪੜ੍ਹੇ ਵੀ ਇੱਥੇ ਹੈ। ਮਤਲਬ ਸਾਡਾ ਜੋ ਸਾਰੇ ਮੈਂਬਰਾਂ ਨੇ ਦੱਸਤਾ ਵੀ ਕਿਵੇਂ ਮੰਦਿਰ ਬਣਿਆ, ਕੀ ਹੋਇਆ, ਇਹ ਤਾਂ ਹੈ ਹੀ ਹੈ। ਸਾਡਾ ਤਾਂ ਜੀ ਦਿਲ ਹੀ ਨਹੀਂ ਲੱਗਦਾ ਘਰੇ। ਅਸੀਂ ਤਾਂ ਕਹਿੰਦੇ ਆ ਵੀ ਬਸ ਆਹ ਕੰਮ, ਆਹ ਕੰਮ, ਆਹ ਕੰਮ ਸਾਰਾ ਦਿਨ। ਪ੍ਰਭੂ ਰਾਮ ਨੇ ਸਾਡੀ ਗੱਦੀ ਸਾਂਭੀ ਹੋਈ ਹੈ, ਜਿੰਨੀ ਲੋੜ ਹੁੰਦੀ ਆ ਜਾਂਦੀ ਹੈ। ਬੱਲੇ ਬੱਲੇ ਆ ਜੀ।
ਜੈ ਸ਼੍ਰੀ ਰਾਮ ਜੀ। ਸਾਡੇ ਨਾਲ ਰੋਹਿਤ ਜੀ ਵੀ ਖੜੇ ਨੇ। ਰੋਹਿਤ ਜੀ, ਦੇਖਿਆ ਇਹ ਉਤਸ਼ਾਹ ਵੀ ਹੈ, ਸ਼ਰਧਾ ਵੀ ਹੈ, ਆਸਥਾ ਵੀ ਹੈ, ਜਿਹੜੀ ਕਿ ਸਾਰੇ ਮੈਂਬਰ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ, ਤੇ ਅੱਜ ਸਾਡਾ ਸ਼ਹਿਰ ਹੈ ਰਾਮਮय ਹੋ ਚੁੱਕਿਆ। ਤਾਂ ਸਰ, ਤੁਸੀਂ ਅੱਜ ਇਸ ਮੌਕੇ ਤੇ ਕੀ ਕਹੋਗੇ?
ਰਾਮ, ਜਿੱਥੇ ਰਾਮ ਆ ਗਿਆ ਉੱਥੇ ਸਨਾਤਨ ਆ ਗਿਆ ਜੀ। ਰਾਮ ਹੈ ਜਿਹੜਾ ਸਨਾਤਨ ਦੀ ਪਹਿਚਾਣ ਹੈ। ਆਪਾਂ ਰਾਮ ਜੀ ਨੂੰ ਕਹਿੰਦੇ ਹਾਂ ਮਰਿਆਦਾ ਪੁਰਸ਼ੋਤਮ ਰਾਮ, ਯਾਨੀ ਪੁਰਸ਼ਾਂ 'ਚ ਸਭ ਨੂੰ ਉੱਤਮ ਪੁਰਸ਼ੋਤਮ। ਇਹ ਜਿਹੜਾ ਹੈ ਇਹ ਮੰਦਿਰ ਹੈ, ਇਹ ਅਸੀਂ 150 ਸਾਲ ਪੁਰਾਣਾ ਹੈ। ਇਹ ਮੰਦਿਰ ਦਾ ਜੀਰਨੋਧਾਰ ਹੋਇਆ ਹੈ, ਪ੍ਰਭੂ ਨੇ ਕਿਰਪਾ ਕੀਤੀ ਹੈ। ਦੇਖੋ, ਕਰਨ ਵਾਲੇ ਪ੍ਰਭੂ ਹੈ, ਉਹਨਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ, ਬਾਕੀ ਤਾਂ ਪ੍ਰਭੂ ਦੀ ਇੱਛਾ ਹੈ। ਤੇ ਅੱਜ ਸ਼ੋਭਾ ਯਾਤਰਾ, ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ, ਸਾਰੇ ਇਹਨੂੰ ਉਤਸ਼ਾਹ ਨਾਲ ਪਹੁੰਚਣ।
Thank you very much ਜੀ। ਸਾਡੇ ਨਾਲ ਲਲਿਤ ਜੀ ਵੀ ਖੜੇ ਨੇ। ਲਲਿਤ ਜੀ, ਇਸ ਸੁਭਾਵੇਂ ਮੌਕੇ ਤੇ, ਇਸ ਸ਼ੁਭ ਮੌਕੇ ਤੇ ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਕਰਨਾ ਚਾਹੋਗੇ?
ਜੈ ਸ਼੍ਰੀ ਰਾਮ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਕਿ ਤੁਸੀਂ ਮੌਕੇ ਮੌਕੇ ਸਿਰ ਆ ਕੇ ਸਾਨੂੰ ਸਾਡੇ ਸਨਾਤਨ ਧਰਮ ਨੂੰ ਜਾਗਰੂਕ ਕਰਦੇ ਹੋ। ਇਹ ਵਧਾਈਆਂ ਦੇ ਪਾਤਰ ਨੇ ਸਾਡੀ ਮੰਦਰ ਕਮੇਟੀ, ਜਿਨ੍ਹਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਪ੍ਰਾਚੀਨ ਮੰਦਰ ਨੂੰ ਇੱਕ ਵਿਸ਼ਾਲ ਰੂਪ ਦਿੱਤਾ ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ, ਅੱਜ ਖੰਨਾ ਸ਼ਹਿਰ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੀ ਵਿਸ਼ਾਲ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। 12 ਵਜੇ ਮੰਦਰ ਤੋਂ ਵਿਸ਼ਾਲ ਸ਼ੋਭਾ ਯਾਤਰਾ ਸ਼ੁਰੂ ਹੋਏਗੀ। ਉਹ ਸਮਰਾਲਾ ਚੌਂਕ 'ਚ ਹੁੰਦੀ ਹੋਈ ਵਾਪਿਸ ਆਪਣੇ ਮੰਦਰ ਦੇ ਵਿੱਚ ਪਹੁੰਚੇਗੀ। ਇਸ ਯਾਤਰਾ ਦੇ ਵਿੱਚ ਸਾਰੇ ਸਨਾਤਨੀ ਭਾਈ ਆਪਣਾ ਵੱਧ ਚੜ੍ਹ ਕੇ ਪਹੁੰਚਣ, ਆਪਣੇ ਪਰਿਵਾਰ ਸਮੇਤ ਸਾਰੇ ਆਉਣ। ਜੈ Shri Ram.
Thank you very much ਜੀ। ਜਿਵੇਂ ਕਿ ਤੁਸੀਂ ਦੇਖਿਆ, ਉਤਸ਼ਾਹ ਆਪਣੇ ਚਰਮ ਤੇ ਹੈ, ਆਸਥਾ ਆਪਣੇ ਚਰਮ ਤੇ ਹੈ, ਸ਼ਰਧਾ ਆਪਣੇ ਚਰਮ ਦੇ ਉੱਤੇ ਹੈ ਤੇ ਉਸ ਚੀਜ਼ ਦਾ ਜਿਹੜਾ ਨਤੀਜਾ ਵਾ, ਭਵਿਆ ਰਾਮ ਮੰਦਿਰ ਬਣ ਕੇ ਤਿਆਰ ਹੋ ਚੁੱਕਿਆ। ਅੱਜ ਤੋਂ ਜਿਹੜੇ ਪ੍ਰੋਗਰਾਮਾਂ ਦੀ ਲੜੀ ਹੈ ਉਹ ਚੱਲ ਪੈਣੀ ਹੈ ਜੀ। ਅੱਜ 12 ਵਜੇ ਸ਼ੋਭਾ ਯਾਤਰਾ, ਸਾਡੇ ਨਾਲ ਸਾਡੇ ਸ਼ਹਿਰ ਦੀਆਂ ਸਾਡੀਆਂ ਸਨਾਤਨੀ ਭੈਣਾਂ ਵੀ ਖੜੀਆਂ ਨੇ। ਤੁਸੀਂ ਅੱਜ ਜਦੋਂ ਹੁਣ ਸ਼ੋਭਾ ਯਾਤਰਾ ਨਿਕਲਣ ਲੱਗੀ ਹੈ ਤਾਂ ਸਾਡੇ ਚੈਨਲ ਦੇ ਰਾਹੀਂ ਕੀ ਸ਼ਹਿਰ ਵਾਸੀਆਂ ਨੂੰ ਮੈਸੇਜ ਦੇਣਾ ਚਾਹੋਗੇ?
ਭਗਵਾਨ ਰਾਮ ਨਾਲ ਸਾਰੇ ਜਣ ਜੁੜਨ, ਅੱਛਾ ਲੱਗਦਾ। ਭਗਵਾਨ ਦਾ ਮੰਦਰ ਬਣਿਆ, ਬਹੁਤ ਪੁਰਾਣਾ ਮੰਦਰ ਸੀਗਾ, ਨਵਾਂ ਬਣਿਆ, ਬਹੁਤ ਅੱਛਾ ਲੱਗ ਰਿਹਾ, ਬਹੁਤ ਖੁਸ਼ੀ ਹੋਈ ਮੰਦਰ ਨੂੰ ਦੇਖ ਕੇ ਖੁਸ਼ੀ।
Thank you very much ਜੀ। ਜਿਵੇਂ ਕਿ ਤੁਸੀਂ ਸਾਰਿਆਂ ਦੀ ਗੱਲ ਸੁਣੀ ਹੈ, ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਵੱਧ ਤੋਂ ਵੱਧ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣੋ ਤੇ ਇਸ ਇਤਿਹਾਸਿਕ ਪਲ ਦੇ ਆਪਾਂ ਲੋਕ ਵੀ ਗਵਾਹ ਬਣੀਏ ਤੇ ਮੁੜ ਕੇ ਨਤਮਸਤਕ ਹੋਈਏ ਤੇ ਪ੍ਰਭੂ ਸ਼੍ਰੀ ਰਾਮ ਦਾ ਆਸ਼ੀਰਵਾਦ ਲਈਏ। Thank you ਜੀ, thank you very much.